ਚਲੋ ਲੋਕਾਂ ਨੇ ਕਹਿਣਾ ਹੀ ਹੈਗਾ ਯਾਰ, ਇਹ ਗੱਡੀਆਂ ਹਟਵਾਓ।
ਫਿਰ ਇੱਥੇ ਕਰਾ ਦਾਂਗੇ। ਘੱਟੋ ਘੱਟ ਉਹਨਾਂ ਸਾਰਾ ਜਿਹੜਾ ਢਾਈ ਮੀਟਰ ਉਹ ਖਾ ਕੇ ਫਿਰ
ਕਿਹੜਾ ਭਲਾ?
ਹਾਂ, ਹੁਣ ਤੇ ਫੇਰ ਕੀ ਕੱਟਿਆ?
ਨਹੀਂ, ਇਹ ਵਿੱਚ ਹੈਗਾ ਸਾਰਾ।
ਐਕਚੁਅਲੀ ਕੀ ਹੋਇਆ ਹੈ ਕਿ ਕਿਉਂਕਿ ਲੋਕਲ ਲੈਵਲ ਤੇ ਵੀ ਮੀਂਹ ਬਹੁਤ ਜ਼ਿਆਦਾ ਹੈਗਾ ਹੈ ਤੇ ਅਹ, ਜਿਹੜਾ ਦਰਿਆ ਉਹਦਾ ਲੈਵਲ ਤਾਂ ਸੀਗਾ, ਪਰ ਦਰਿਆ ਦੀ ਇੰਨੀ ਕੋਈ ਦਿੱਕਤ ਨਹੀਂ ਆਈ ਹੈ ਸਾਨੂੰ ਜਿੰਨੀ ਕੁ ਲੋਕਾਂ ਨੇ ਆਪਣੇ ਮੋਗੇ ਬੰਦ ਕਰ ਦਿੱਤੇ। ਸੋ ਕੈਨਾਲ ਦੇ ਵਿੱਚ ਜਿਹੜੀ ਸਭਰਾਉਂ ਹੈ ਕੈਨਾਲ, ਉਹਦੇ ਵਿੱਚ ਪਾਣੀ ਜ਼ਿਆਦਾ ਭਰਨ ਕਾਰਨ ਓਵਰਟੋਪਲ ਹੋ ਚੁੱਕੀ ਹੈ। ਸੋ ਇੱਕ ਥਾਂ ਤੇ ਜਿੱਥੋਂ ਬ੍ਰੀਚ ਹੋਇਆ, ਉਹਦਾ ਅਸੀਂ ਹੁਣ ਪਲੱਗ ਕਰ ਰਹੇ ਹਾਂ ਉਸ ਨੂੰ, ਤੇ ਅਹ, ਜਿਹੜੇ ਪਿੰਡ ਹੈਗੇ ਆ ਉਹਨਾਂ ਨੂੰ ਅਸੀਂ ਅਲਰਟ ਕੀਤਾ ਹੈਗਾ। ਉਹਨਾਂ ਦੀ ਫਸਲਾਂ ਤੱਕ ਪਾਣੀ ਪਹੁੰਚ ਸਕਦਾ ਹੈ, ਉਹਨਾਂ ਦੇ ਘਰਾਂ ਤੱਕ ਨਹੀਂ ਪਹੁੰਚੇਗਾ। ਸੋ ਇਹ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ ਗੱਲ ਕਿ ਘਰਾਂ ਤੱਕ ਹੀ ਪਾਣੀ ਨਹੀਂ ਪਹੁੰਚੇਗਾ, ਫਸਲਾਂ ਤੱਕ ਪਹੁੰਚ ਸਕਦਾ ਹੈ। ਉਹਦੇ ਲਈ ਵੀ ਲਗਾਤਾਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਉਹ ਕੰਮ ਕਰ ਰਹੀਆਂ ਹੈਗੀਆਂ। ਤੇ ਅਸੀਂ ਇੱਕ ਰੋਡ ਵੀ, ਕਿਉਂਕਿ ਅ, ਪਾਣੀ ਓਵਰਟੋਪਲ ਕਰਨ ਦੀ ਅ, ਕਾਫੀ ਖਦਸ਼ਾ ਹੈਗਾ ਰੋਡ ਦੇ ਉੱਤੇ, ਇਸ ਲਈ ਰੋਡ ਅਸੀਂ ਇਹ ਬੰਦ ਕਰਾ ਰਹੇ ਹੈਗੇ ਹਾਂ। ਬਾਕੀ ਅਸੀਂ ਪਰਸਨਲੀ ਇਸ ਚੀਜ਼ ਨੂੰ ਮੋਨੀਟਰ ਕਰ ਰਹੇ ਕਿਸੇ ਨੂੰ ਕੋਈ ਤਕਲੀਫ ਨਾ ਆਵੇ, ਤੇ ਹੋ ਸਕਦਾ ਹੈ ਕਿ ਲੋਕਾਂ ਦੇ ਫਸਲ ਤੱਕ ਪਾਣੀ ਇੱਕ ਵਾਰੀ ਜ਼ਰੂਰ ਪਹੁੰਚੇ, ਬਟ ਉਤਰ ਵੀ ਜਾਵੇਗਾ।
ਮੈਡਮ, ਕਿੰਨੇ ਪਿੰਡ ਹੈਗੇ ਜਿਹੜੇ ਪ੍ਰਭਾਵਿਤ ਨੇ ਇੱਥੋਂ?
ਸਥਾਨਕ ਲੋਕਾਂ ਵੱਲੋਂ
ਐਜ਼ ਆਫ now ਜਿਹੜੇ ਤਿੰਨ ਪਿੰਡ ਅਸੀਂ ਆਇਡੈਂਟੀਫਾਈ ਕੀਤੇ ਹੈ ਜਿੱਥੇ ਫਸਲਾਂ ਤੱਕ ਪਾਣੀ ਪਹੁੰਚ ਜਾਏਗਾ, ਅ, ਮੈਨੂੰ ਨਹੀਂ ਲੱਗਦਾ ਉਸ ਤੋਂ ਵੱਧ ਹੋਣੇ ਚਾਹੀਦੇ। ਜੇਕਰ ਅੱਗੇ ਕੋਈ ਸਥਿਤੀ ਇੱਦਾਂ ਦੀ ਬਣਦੀ ਹੈ, ਵੈਸੇ ਤਾਂ ਅਸੀਂ ਲੱਗੇ ਹੋਏ ਹਾਂ, ਮੈਨੂੰ ਨਹੀਂ ਲੱਗਦਾ ਕੁਝ ਇੱਦਾਂ ਦੀ ਕੋਈ ਪ੍ਰੋਬਲਮ ਆਉਣ ਵਾਲੀ ਹੈਗੀ, ਬਟ ਅਸੀਂ ਆਪ ਇੱਥੇ ਖੜੇ ਹਾਂ ਟੂ ਇਨਸ਼ੋਰ ਕਿ ਕੋਈ ਦਿੱਕਤ ਨਾ ਆਵੇ ਕਿਸੇ ਨੂੰ।
ਸਥਾਨਕ ਲੋਕਾਂ ਵੱਲੋਂ ਮੈਮ ਕਿਹਾ ਜਾ ਰਿਹਾ, ਸਥਾਨਕ ਲੋਕਾਂ ਵੱਲੋਂ ਕਿ ਇਹ ਜਿਹੜਾ ਪਾੜ ਆ ਬੜਾ ਕਮਜ਼ੋਰ ਸੀਗਾ, ਸਮਾਂ ਰਹਿੰਦਿਆਂ ਜੇ ਪ੍ਰਸ਼ਾਸਨ ਨੇ ਹਰਕਤ ਵਿੱਚ
ਡੀ ਸਾਹਿਬ, ਜਿਹੜੇ ਪਿੰਡ
ਬੰਨ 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 ਜਿਹੜਾ ਇਸ ਦਾ, ਇੱਕ ਮਿੰਟ ਭਾਈ, ਬੰਨ ਜਿਹੜਾ ਇਸ ਦਾ
ਆਇਆ ਹੁੰਦਾ।
ਇੱਕ ਮਿੰਟ ਜੀ,
ਜਿਹੜਾ ਬੰਨ ਕਮਜ਼ੋਰ ਹੋਣ ਦਾ ਕਰਕੇ ਜਿਹੜਾ ਟੁੱਟ ਗਿਆ।
ਇਹ ਬੰਦ ਦੀ ਦਿੱਕਤ ਨਹੀਂ ਹੈਗੀ ਜੀ, ਇਹ ਓਵਰਟੋਪਲ ਹੋਈ ਹੈ। ਮੈਂ ਦੁਬਾਰਾ ਹੀ ਦੱਸਦੀ ਹਾਂ ਜੀ, ਕਿਉਂਕਿ ਮੀਂਹ ਪੈ ਰਿਹਾ ਹੈ, ਲੋਕਾਂ ਨੇ ਆਪਣੇ ਮੋਗੇ ਬੰਦ ਕਰ ਦਿੱਤੇ, ਪਾਣੀ ਇਹਦੇ ਵਿੱਚ ਜ਼ਿਆਦਾ ਹੈਗਾ ਹੈ। ਅਸੀਂ ਪਿੱਛੋਂ ਪਾਣੀ ਬੰਦ ਕਰਾ ਚੁੱਕੇ ਹਾਂ, ਕੈਨਾਲ ਪਾਣੀ। ਇਹ ਕੈਨਾਲ ਹੈ ਜੀ, ਇਹ ਡਰੇਨ ਨਹੀਂ ਹੈਗੀ। ਪਲੀਜ਼ ਇਹ ਫਰਕ ਜਾਣਨਾ ਬਹੁਤ ਜ਼ਰੂਰੀ ਹੈਗਾ। ਡਰੇਨ ਦੀ ਗੱਲ ਨਹੀਂ ਹੈਗੀ, ਇਹ ਕੈਨਾਲ ਹੈਗੀ ਹੈ ਸਬਰਾਉਂ। ਇਹਦਾ ਪਾਣੀ ਓਵਰਟੋਪਲ ਹੋਇਆ ਹੈ ਕਿਉਂਕਿ ਇਹਦੇ ਵਿੱਚ ਪਾਣੀ ਜ਼ਿਆਦਾ ਸੀਗਾ। ਇੱਥੇ ਮੀਂਹ ਬਹੁਤ ਜ਼ਿਆਦਾ ਹੈ ਅੱਜ ਅੰਮ੍ਰਿਤਸਰ ਦੇ ਵਿੱਚ, ਤੁਸੀਂ ਸਾਰੇ ਦੇਖ ਹੀ ਸਕਦੇ ਹੋ। ਇਹ ਕੈਨਾਲ ਜਦੋਂ ਓਵਰਟੋਪਲ ਹੋਈ ਹੈ ਉਦੋਂ ਇਹ ਸਮੱਸਿਆ ਖੜੀ ਹੋਈ ਹੈ, ਨਾ ਕਿ ਇਹ ਕੋਈ ਡਰੇਨ ਹੈਗੀ ਹੈ। ਆਪਾਂ ਪਿੱਛੇ ਵੀ ਪਾਣੀ ਜਿਹੜਾ ਕੈਨਾਲ ਦੇ ਵਿੱਚ ਛੱਡਿਆ ਜਾਂਦਾ ਵੀ ਬੰਦ ਕਰਾ ਚੁੱਕੇ ਹਾਂ। ਸੋ ਇਹਦਾ ਵੀ ਇਫੈਕਟ ਜਿਹੜਾ ਹੈ ਛੇ ਘੰਟਿਆਂ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਏਗਾ। ਇਸ ਲਈ ਮੈਂ ਕਹਿ ਵੀ ਰਹੀ ਹਾਂ ਕਿ ਪਾਣੀ ਸ਼ਾਇਦ ਫਸਲਾਂ ਤੱਕ ਪਹੁੰਚ ਸਕਦਾ ਹੈ, because ਅਸੀਂ ਇੱਕ ਵਾਰੀ ਇੱਥੇ ਬਚਾਅ ਕਰ ਰਹੇ ਹਾਂ ਤੇ ਅਸੀਂ ਇਹ ਜਿਹੜੀ ਬ੍ਰੀਚ ਜਿਹੜੀ ਜਿੱਥੋਂ ਓਵਰਟੋਪਲ ਹੋ ਰਹੀ ਹੈ ਉੱਥੇ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ, ਤਾਂ ਜਿਹੜਾ ਐਕਸਟਰਾ ਪਾਣੀ ਉਹਨੂੰ ਕਿਤੇ ਨਿਕਲਣਾ ਹੈਗਾ ਹੈ। ਤਾਂ ਹੋ ਸਕਦਾ ਹੈ ਕਿ ਕੁਝ ਤਿੰਨ ਪਿੰਡਾਂ ਦੇ ਵਿੱਚ ਅਸੀਂ ਉੱਥੇ ਹੀ ਹੁਣ ਜਾ ਰਹੇ ਹੈਗੇ ਹਾਂ ਜਿੱਥੇ ਫਸਲਾਂ ਤੱਕ ਪਾਣੀ ਇੱਕ ਵਾਰੀ ਪਹੁੰਚ ਸਕਦਾ ਹੈ, ਬਟ ਇਹ ਨਹਿਰੀ ਪਾਣੀ ਹੈਗਾ, ਇਹ ਡਰੇਨ ਦਾ ਪਾਣੀ ਨਹੀਂ ਹੈਗਾ।
ਮੈਡਮ, ਇੱਕ ਚੀਜ਼ ਹੋਰ ਹੈਗੀ ਹੈ ਕਿ ਜਿਹੜੇ
ਰੱਬ ਨਾ ਕਰੇ ਜੇਕਰ ਅਣਸੁਖਾਵੀਂ ਘਟਨਾ ਜਿਹੜੀ ਬਣਦੀ ਹੈ ਤਾਂ ਕੋਈ ਪੁਖਤਾ ਪ੍ਰਬੰਧ ਹੈ ਨੇ?
ਜੀ ਜੀ ਸ- ਅਸੀਂ ਤਾਂ ਹੀ ਖੜੇ ਹਾਂ ਜੀ। ਇਹ ਮੈਂ ਤੁਹਾਨੂੰ ਅ, ਦੁਬਾਰਾ ਕਹਿੰਦੀ ਹਾਂ, ਕੋਈ ਅਣਸੁਖਾਵੀ ਘਟਨਾ ਨਾ ਹੋਵੇ, ਉਹਦੇ ਲਈ ਅਸੀਂ ਇਹ ਰੋਡ ਬੰਦ ਕਰਾ ਰਹੇ ਹਾਂ। ਬਸ ਸਾਨੂੰ ਇੱਕ ਰੋਡ ਦਾ ਜ਼ਰੂਰ ਹੈ ਕਿ ਇੱਥੇ ਟ੍ਰੈਫਿਕ ਨਾ ਵਗੇ, because ਇੱਥੇ ਪਾਣੀ ਓਵਰ ਟੋਪਲ ਹੋ ਸਕਦਾ ਹੈ। ਉਹਦੇ ਲਈ ਅਸੀਂ ਇੱਥੇ ਰੋਡ ਬੰਦ ਕਰਾ ਰਹੇ ਹਾਂ। That's-
madam, ਕੋਈ ਜਾਂਚ ਕਰੋਗੇ ਕਿ ਕਿਉਂਕਿ ਪਿੰਡਾਂ ਦੇ ਲੋਕਾਂ ਦਾ ਇਲਜ਼ਾਮ ਹੈਗਾ ਕਿ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਸੁਚੇਤ ਕੀਤਾ ਸੀ ਉਹਨਾਂ ਨੇ ਪਹਿਲਾਂ ਹੀ, ਲੇਕਿਨ ਬਾਵਜੂਦ ਉਸ ਦੇ ਕੋਈ ਐਕਸ਼ਨ ਨਹੀਂ ਹੋਇਆ?
ਜੀ, ਮੈਂ ਜ਼ਰੂਰ ਚੈੱਕ ਕਰਾਂਗੀ ਜੇ ਨਹਿਰੀ ਵਿਭਾਗ ਨੇ ਕੋਈ ਐਕਸ਼ਨ ਨਹੀਂ ਲਿੱਤਾ।
ਨਹਿਰੀ ਵਿਭਾਗ ਨੇ ਵੀ ਕੋਈ ਐਕਸ਼ਨ ਨਹੀਂ ਲਿਆ।
ਵੈਸੇ ਤਾਂ ਮੈਨੂੰ ਜਿਹੜਾ ਪ੍ਰਾਈਮਾ ਫੇਸੀ ਇੱਥੇ ਦਿਸ ਰਿਹਾ ਹੈ, ਉਹ ਇਹੀ ਹੈ।